ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਸ਼ਕਰਕੰਦੀ ਦੀ ਚਾਟ, ਜੋ ਕਿ ਸਾਰਿਆਂ ਨੂੰ ਬੇਹੱਦ ਪਸੰਦ ਹੁੰਦੀ ਹੈ। ਤੇ ਸ਼ਕਰਕੰਦੀ ਨੂੰ ਉਬਾਲਣ ਦਾ ਸਭ ਤੋਂ ਸੌਖਾ ਤੇ ਵਧੀਆ ਤਰੀਕਾ ਦੱਸਾਂਗੇ। ਤੇ ਨਾਲ ਹੀ ਅਸੀਂ ਇੱਥੇ ਇੰਸਟੈਂਟ ਚਟਨੀ ਬਣਾਵਾਂਗੇ, ਜੋ ਕਿ ਬਹੁਤ ਟੇਸਟੀ ਲੱਗੇਗੀ ਸ਼ਕਰਕੰਦੀ ਦੇ ਉੱਪਰ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਇੱਥੇ ਮੈਂ 1 ਕਿਲੋ ਸ਼ਕਰਕੰਦੀ ਲਈ ਹੈ, ਜਿਹਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਹੈ, ਕਿਉਂਕਿ ਇਹਦੇ ਉੱਪਰ ਕਾਫੀ ਜ਼ਿਆਦਾ ਮਿੱਟੀ ਲੱਗੀ ਹੁੰਦੀ ਹੈ, ਇਹਨੂੰ ਧੋਣਾ ਬਹੁਤ ਜ਼ਰੂਰੀ ਹੈ। ਇਹਨੂੰ ਅਸੀਂ ਹੁਣ ਸਟੀਮ ਕਰਾਂਗੇ। ਇੱਕ ਕੁੱਕਰ ਵਿੱਚ ਲਵਾਂਗੇ 1.5 ਗਲਾਸ ਪਾਣੀ ਦਾ ਤੇ ਉਹਦੇ ਵਿੱਚ ਇਸ ਤਰ੍ਹਾਂ ਦਾ ਸਟੈਂਡ ਰੱਖ ਲਵਾਂਗੇ ਜਿਹਦੇ ਉੱਪਰ ਅਸੀਂ ਦੁੱਧ ਵਗੈਰਾ ਰੱਖਦੇ ਹਾਂ। ਤੇ ਸ਼ਕਰਕੰਦੀਆਂ ਨੂੰ ਇਸ ਤਰੀਕੇ ਨਾਲ ਰੱਖ ਦਾਂਗੇ ਨਾਲ ਨਾਲ ਕਰਕੇ। ਜੇ ਤੁਹਾਡੀ ਸ਼ਕਰਕੰਦੀ ਜ਼ਿਆਦਾ ਹੋਵੇ ਤਾਂ ਤੁਸੀਂ ਇਹਦੇ ਉੱਪਰ ਵੀ ਰੱਖ ਸਕਦੇ ਹੋ। ਹੁਣ ਇਹਦੀ ਕੁੱਕਰ ਦੇ ਢੱਕਣ ਦੀ ਵਿਸਲ ਉਤਾਰ ਦੇਵਾਂਗੇ, ਨਾਲ ਹੀ ਰਬੜ ਵੀ। ਤੇ ਇਹਨੂੰ ਅਸੀਂ ਕੁੱਕਰ ਦਾ ਢੱਕਣ ਲਗਾ ਕੇ ਸਟੀਮ ਕਰਨਾ ਆ 20 ਤੋਂ 25 ਮਿੰਟ ਲਈ। ਗੈਸ ਦੀ ਫਲੇਮ ਨੂੰ ਮੀਡੀਅਮ ਰੱਖਣਾ ਆ। ਤੇ ਉਸ ਤੋਂ ਬਾਅਦ ਅਸੀਂ ਹੁਣ ਚੈੱਕ ਕਰਾਂਗੇ 25 ਮਿੰਟ ਬਾਅਦ। ਇੱਥੇ ਮੈਂ ਚੈੱਕ ਕਰਨ ਲੱਗੀ ਆ ਤੇ ਇੱਕ ਨਾਈਫ ਨਾਲ ਅਸੀਂ ਇਹਨੂੰ ਚੈੱਕ ਕਰਨਾ ਆ। ਇਹ ਦੇਖੋ ਕਿੰਨੀ ਜ਼ਿਆਦਾ ਸੌਫਟ ਹੋ ਗਈ ਹੈ ਸ਼ਕਰਕੰਦੀ। ਤੇ ਸਾਰੀਆਂ ਸ਼ਕਰਕੰਦੀਆਂ ਨੂੰ ਅਸੀਂ ਇਸੇ ਤਰ੍ਹਾਂ ਚੈੱਕ ਕਰ ਲਵਾਂਗੇ। 25 ਤੋਂ 30 ਮਿੰਟ ਲੱਗ ਜਾਂਦੇ ਨੇ ਜੇ ਮੋਟੀਆਂ ਹੋਣ ਸ਼ਕਰਕੰਦੀਆਂ, ਤੇ ਜਿਹੜੀਆਂ ਬਰੀਕ ਹੁੰਦੀਆਂ ਨੇ ਸ਼ਕਰਕੰਦੀਆਂ ਉਹਨਾਂ ਨੂੰ 15 ਕੁ ਮਿੰਟ ਲੱਗਦੇ ਨੇ ਸਟੀਮ ਹੋਣ ਲਈ। ਤੇ ਇਹਨਾਂ ਨੂੰ ਅਸੀਂ ਬਾਹਰ ਕੱਢ ਲਵਾਂਗੇ ਕੁੱਕਰ ਵਿੱਚੋਂ। ਤੇ ਸ਼ਕਰਕੰਦੀਆਂ ਨੂੰ ਕੱਢਣ ਤੋਂ ਬਾਅਦ 'ਚ ਅਸੀਂ ਨਾਲ ਹੀ ਇੱਕ ਚਟਨੀ ਬਣਾ ਕੇ ਤਿਆਰ ਕਰਾਂਗੇ। ਉਹਦੇ ਲਈ ਅੱਧਾ ਕੱਪ ਮੈਂ ਇੱਥੇ ਪਾਣੀ ਦਾ ਲਿਆ ਆ। ਪਾਣੀ ਨੂੰ ਜਦੋਂ ਬੋਇਲ ਆ ਜੇ ਤੇ ਉਹਦੇ ਵਿੱਚ ਅਸੀਂ ਪਾ ਦੇਵਾਂਗੇ 1.5 ਕੁ ਚਮਚਾ ਆਮਚੂਰ ਦਾ। ਇਹ ਇੰਸਟੈਂਟ ਚਟਨੀ ਬਣੇਗੀ, ਟੇਸਟੀ ਵੀ ਬਹੁਤ ਬਣੇਗੀ ਤੇ ਜਲਦੀ ਵੀ ਬਣ ਜੇਗੀ। ਆਮਚੂਰ ਪਾ ਕੇ ਹੁਣ ਪਾਵਾਂਗੇ ਅੱਧਾ ਚਮਚ ਕਾਲਾ ਨਮਕ, ਅੱਧਾ ਚਮਚ ਪਾ ਦਾਂਗੇ ਕਸ਼ਮੀਰੀ ਲਾਲ ਮਿਰਚ ਤੇ ਥੋੜ੍ਹੀ ਜਿਹੀ ਇੱਥੇ ਮੈਂ ਲਾਲ ਮਿਰਚ ਵੀ ਪਾਈ ਹੈ, ਇਹਦੇ ਨਾਲ ਹਲਕੀ ਜਿਹੀ ਕਰਾਰੀ ਹੋ ਜਾਏਗੀ ਚਟਨੀ। ਮਿਕਸ ਕਰ ਲਵਾਂਗੇ ਸਾਰੀਆਂ ਚੀਜ਼ਾਂ ਨੂੰ ਤੇ 2-3 ਮਿੰਟ ਪਕਾਵਾਂਗੇ ਤੇ ਸਾਡੀ ਚਟਨੀ ਤਿਆਰ ਹੋ ਜਾਏਗੀ। ਸ਼ਕਰਕੰਦੀ ਖਾਣ ਵਿੱਚ ਸੁੱਕੀ ਨਾ ਲੱਗੇ, ਇਸ ਕਰਕੇ ਅਸੀਂ ਇਹ ਵਾਲੀ ਚਟਨੀ ਤਿਆਰ ਕੀਤੀ ਹੈ। ਬਾਕੀ ਤੁਸੀਂ ਚਾਹੋ ਤੇ ਇਹਦੇ ਉੱਪਰ ਨਿੰਬੂ ਵੀ ਪਾ ਸਕਦੇ ਹੋ। ਜਿਹੜੀ ਅਸੀਂ ਬਾਜ਼ਾਰ ਤੋਂ ਸ਼ਕਰਕੰਦੀ ਖਾਂਦੇ ਹਾਂ ਉਹਦੇ ਵਿੱਚ ਸਾਨੂੰ ਗਲਗਲ ਦਾ ਖੱਟਾ ਪਾ ਕੇ ਦਿੰਦੇ ਨੇ। ਤੇ ਇੱਥੇ ਦੇਖੋ 2-3 ਮਿੰਟਾਂ ਵਿੱਚ ਹੀ ਚਟਨੀ ਬਣ ਕੇ ਤਿਆਰ ਹੋ ਗਈ ਹੈ। ਤੇ ਗੈਸ ਦੀ ਫਲੇਮ ਨੂੰ ਹੁਣ ਅਸੀਂ ਇੱਥੇ ਬੰਦ ਕਰ ਦਾਂਗੇ ਤੇ ਚਟਨੀ ਨੂੰ ਚੰਗੀ ਤਰ੍ਹਾਂ ਅਸੀਂ ਠੰਡਾ ਕਰ ਲੈਣਾ ਆ। ਤੇ ਇੱਧਰ ਸ਼ਕਰਕੰਦੀ ਵੀ ਹਲਕੀ ਜਿਹੀ ਠੰਡੀ ਹੋ ਗਈ ਹੈ, ਇਹਨੂੰ ਹੁਣ ਅਸੀਂ ਮਤਲਬ ਆਸਾਨੀ ਨਾਲ ਛਿੱਲ ਸਕਦੇ ਹਾਂ। ਤੇ ਸ਼ਕਰਕੰਦੀ ਨੂੰ ਅਸੀਂ ਪੂਰਾ ਠੰਡਾ ਨਹੀਂ ਕਰਨਾ, ਕਿਉਂਕਿ ਇਹ ਥੋੜ੍ਹੀ ਗਰਮ ਗਰਮ ਹੀ ਸਵਾਦ ਲੱਗਦੀ ਹੈ। ਜਦੋਂ ਹਲਕਾ ਜਿਹਾ ਅਸੀਂ ਇਹਨੂੰ ਹੱਥ ਲਗਾ ਸਕੀਏ ਉਦੋਂ ਅਸੀਂ ਇਹਨੂੰ ਫਟਾਫਟ ਛਿੱਲ ਕੇ ਤਿਆਰ ਕਰ ਲਾਂਗੇ। ਇੱਥੇ ਅਸੀਂ ਸਾਰੀਆਂ ਸ਼ਕਰਕੰਦੀਆਂ ਛਿੱਲ ਕੇ ਰੱਖ ਲਈਆਂ ਤੇ ਹੁਣ ਅਸੀਂ ਇਹਨਾਂ ਨੂੰ ਕੱਟ ਲਵਾਂਗੇ। ਇਹ ਸ਼ਕਰਕੰਦੀਆਂ ਥੋੜ੍ਹੀਆਂ ਮੋਟੀਆਂ ਸੀਗੀਆਂ, ਇਸ ਲਈ ਇਹਨਾਂ ਨੂੰ ਮੈਂ ਪਹਿਲਾਂ ਗੋਲ-ਗੋਲ ਕੱਟਾਂਗੀ ਤੇ ਫਿਰ ਅਸੀਂ ਇਹਨਾਂ ਨੂੰ ਇੱਕ ਇੱਕ ਪੀਸ ਇਹਦਾ ਵਿੱਚੋਂ ਹੋਰ ਕਰ ਲਵਾਂਗੇ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਇਹਦੇ ਪੀਸ ਵੱਡੇ ਛੋਟੇ ਕਰ ਸਕਦੇ ਹੋ। ਤੇ ਇੱਥੇ ਅਸੀਂ ਸਾਰੀਆਂ ਸ਼ਕਰਕੰਦੀਆਂ ਦੇਖੋ ਕੱਟ ਕੇ ਰੱਖ ਲਈਆਂ ਨੇ।
ਤੇ ਹੁਣ ਅਸੀਂ ਇਸ ਸ਼ਕਰਕੰਦੀ ਨੂੰ ਚਟਨੀ ਨਾਲ ਸਰਵ ਕਰ ਲਾਂਗੇ ਤੇ ਵੱਖਰੇ ਵੱਖਰੇ ਬੋਲ ਵਿੱਚ ਪਾ ਕੇ ਮੈਂ ਸਰਵ ਕਰਾਂਗੀ। ਕਿਸੇ ਨੇ ਚਟਨੀ ਜ਼ਿਆਦਾ ਪਾਣੀ ਹੈ, ਕਿਸੇ ਨੇ ਘੱਟ ਪਾਣੀ ਹੈ, ਉਸ ਹਿਸਾਬ ਨਾਲ ਅਸੀਂ ਇਹਨੂੰ ਸਰਵ ਕਰ ਲਾਂਗੇ। ਸਭ ਤੋਂ ਪਹਿਲਾਂ ਅਸੀਂ ਇੱਥੇ ਪਾਵਾਂਗੇ ਤਿਆਰ ਕੀਤੀ ਹੋਈ ਚਟਨੀ ਤੇ 2-3 ਚਮਚ ਇਹਦੇ ਉੱਪਰ ਅਸੀਂ ਪਾ ਦੇਵਾਂਗੇ। ਤੇ ਇਹ ਚਟਨੀ ਤੁਸੀਂ ਵੱਧ ਘੱਟ ਪਾ ਸਕਦੇ ਹੋ ਆਪਣੇ ਹਿਸਾਬ ਨਾਲ। ਤੇ ਉਸ ਤੋਂ ਬਾਅਦ 'ਚ ਅਸੀਂ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ, ਕਿਉਂਕਿ ਜ਼ਿਆਦਾ ਮਸਾਲੇ ਨਹੀਂ ਸੀ ਅਸੀਂ ਚਟਨੀ ਵਿੱਚ ਪਾਏ। ਭੁੰਨਿਆ ਹੋਇਆ ਜ਼ੀਰੇ ਦਾ ਪਾਊਡਰ ਪਾ ਦਾਂਗੇ, ਕਾਲਾ ਨਮਕ ਤੇ ਨਾਲ ਹੀ ਪਾਵਾਂਗੇ ਇੱਥੇ ਬਰੀਕ ਬਰੀਕ ਕੱਟਿਆ ਹੋਇਆ ਹਰਾ ਧਨੀਆ। ਤੇ ਚਾਹੋ ਤੇ ਇੱਥੇ ਤੁਸੀਂ ਲਾਲ ਮਿਰਚ ਜਾਂ ਕਾਲੀ ਮਿਰਚ ਦਾ ਵੀ ਯੂਜ਼ ਕਰ ਸਕਦੇ ਹੋ, ਜੇ ਤੁਸੀਂ ਜ਼ਿਆਦਾ ਕਰਾਰੀ ਚਾਟ ਖਾਂਦੇ ਹੋ। ਤੇ ਬਹੁਤ ਟੇਸਟੀ ਚਾਟ ਬਣਦੀ ਹੈ। ਚਾਟ ਦੀ ਰੈਸਪੀ ਚੰਗੀ ਲੱਗੀ ਹੋਵੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਤੇ ਸ਼ਕਰਕੰਦੀ ਨੂੰ ਉਬਾਲਣ ਦਾ ਤਰੀਕਾ ਕਿਵੇਂ ਦਾ ਲੱਗਾ, ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਣਾ। ਤੇ ਜਲਦੀ ਮਿਲਦੇ ਹਾਂ ਕਿਸੇ ਅਗਲੇ ਵੀਡੀਓ ਦੇ ਵਿੱਚ ਕਿਸੇ ਇਦਾਂ ਦੀ ਹੀ ਵਧੀਆ ਜਿਹੀ ਰੈਸਪੀ ਦੇ ਨਾਲ।